ਬਈ ਇਸ ਵਾਰ ਕਣਕ ਦੇ ਝਾੜ ਬਹੁਤ ਵਧੀਆ ਆ ਰਹੇ ਨੇ, ਕਿਉਂਕਿ ਮੌਸਮ ਹੁਣ ਤੱਕ ਵੀ ਠੰਡਾ ਚੱਲ ਰਿਹਾ। ਮੌਸਮ ਠੰਡਾ ਹੋਣ ਕਰਕੇ ਕਣਕ ਪੱਕਣ ਦੇ ਵਿੱਚ ਕਾਫੀ ਜ਼ਿਆਦਾ ਦਿਨ ਲੈ ਗਈ। ਆਮ ਕਰਕੇ ਕਣਕ ਦੀ ਜਿਹੜੀ ਵਾਢੀ ਹੈ ਪੰਦਰਾਂ ਸੋਲਾਂ ਅਪ੍ਰੈਲ ਤੱਕ ਖਤਮ ਹੋ ਜਾਂਦੀ ਹੈ, ਪਰ ਇਸ ਵਾਰ ਅਜਿਹਾ ਨਹੀਂ ਹੈ। ਅੱਜ ਚੌਵੀ ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਇਸ ਵੇਲੇ ਵੀ ਕਣਕ ਦੀ ਵਾਢੀ ਹਾਲੇ ਚੱਲ ਰਹੀ ਹੈ। ਹੁਣ ਜਿੰਨਾ ਸਮਾਂ ਕਣਕ ਪੱਕਣ ਦੇ ਵਿੱਚ ਜ਼ਿਆਦਾ ਲਵੇਗੀ, ਉਨਾ ਹੀ ਝਾੜ ਦੇ ਵਿੱਚ ਵਾਧਾ ਹੋਣ ਦੀ ਉਮੀਦ ਹੁੰਦੀ ਹੈ। ਇਸ ਤਰ੍ਹਾਂ ਦਾ ਆਪਾਂ ਨੂੰ ਦਿਖਾਈ ਵੀ ਦੇ ਰਿਹਾ ਮਾਹੌਲ, ਕਿਉਂਕਿ ਕਣਕ ਦੀਆਂ ਵੱਖ-ਵੱਖ ਕਿਸਮਾਂ ਵੱਲੋਂ ਰਿਕਾਰਡ ਤੋੜ ਝਾੜ ਦੀਆਂ ਖਬਰਾਂ ਆ ਰਹੀਆਂ ਨੇ। ਕਣਕ ਦੀਆਂ ਨਵੀਆਂ ਅਤੇ ਪੁਰਾਣੀਆਂ ਸਾਰੀਆਂ ਹੀ ਕਿਸਮਾਂ ਦਾ ਜਿਹੜਾ ਝਾੜ ਹੈ ਆਪਾਂ ਦੇਖ ਰਹੇ ਹਾਂ ਵੀ ਵਧੀਆ ਆ ਰਿਹਾ। ਕੁਝ ਕੁ ਕਿਸਮਾਂ ਦੇ ਰਿਕਾਰਡ ਤੋੜ ਝਾੜ ਵੀ ਸੁਣਨ ਨੂੰ ਮਿਲ ਰਹੇ ਨੇ। ਕੁੱਲ ਮਿਲਾ ਕੇ ਇਸ ਵਾਰ ਕਣਕ ਦਾ ਜਿਹੜਾ ਝਾੜ ਹੈ ਬਹੁਤ ਵਧੀਆ ਆ ਰਿਹਾ ਅਤੇ ਜ਼ਿਮੀਂਦਾਰਾਂ ਦੇ ਲਈ ਰਾਹਤ ਦੀ ਖਬਰ ਹੈ। ਹੁਣ ਜੇਕਰ ਕਣਕ ਦਾ ਝਾੜ ਰਿਕਾਰਡ ਤੋੜ ਆ ਰਿਹਾ ਤਾਂ ਝੂਠੇ ਅਤੇ ਬੇਈਮਾਨ ਲੋਕ ਵੀ ਝੂਠ ਅਤੇ ਬੇਈਮਾਨੀ ਕਰਨ ਦੇ ਵਿੱਚ ਰਿਕਾਰਡ ਤੋੜ ਰਹੇ ਨੇ। ਉਹ ਆਪਣੇ ਕੋਲ ਬੀਜੀਆਂ ਵੱਖ-ਵੱਖ ਕਿਸਮਾਂ ਦਾ ਜਿਹੜਾ ਝਾੜ ਹੈ ਵੱਧ ਤੋਂ ਵੱਧ ਜ਼ਿਮੀਂਦਾਰਾਂ ਨੂੰ ਦੱਸ ਰਹੇ ਨੇ ਅਤੇ ਭੋਲੇ ਭਾਲੇ ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਨੇ। ਜ਼ਿਮੀਂਦਾਰ ਵੱਧ ਝਾੜ ਦੇ ਲਾਲਚ ਵਿੱਚ ਆ ਕੇ ਉਹਨਾਂ ਤੋਂ ਬੀਜ ਖਰੀਦਦੇ ਨੇ, ਜਦ ਕਿ ਅਜਿਹਾ ਕੁਝ ਵੀ ਨਹੀਂ ਹੈਗਾ। ਕਈ ਤਾਂ ਚੌਂਤੀ ਪੈਂਤੀ ਕੁਇੰਟਲ ਤੱਕ ਕਣਕ ਦਾ ਝਾੜ ਦੱਸ ਕੇ ਜ਼ਿਮੀਂਦਾਰਾਂ ਨੂੰ ਮਹਿੰਗੇ ਭਾਅ 'ਤੇ ਆਪਣੇ ਬੀਜ ਵੇਚ ਰਹੇ ਨੇ। ਆਪਾਂ ਨੂੰ ਪਤਾ ਵੀ ਚੌਂਤੀ ਪੈਂਤੀ ਕੁਇੰਟਲ ਦਾ ਝਾੜ ਝੋਨੇ ਦਾ ਵੀ ਨਹੀਂ ਆਉਂਦਾ। ਸੋ ਜ਼ਿਮੀਂਦਾਰ ਭਰਾਵਾਂ ਨੂੰ ਅਜਿਹੇ ਜਿਹੜੇ ਠੱਗ ਧੋਖੇਬਾਜ਼ ਲੋਕ ਨੇ, ਉਹਨਾਂ ਤੋਂ ਬਚਣ ਦੀ ਜ਼ਰੂਰਤ ਹੈ। ਕਣਕ ਦੀਆਂ ਕਿਹੜੀਆਂ ਕਿਸਮਾਂ ਦਾ ਝਾੜ ਜਿਹੜਾ ਸਭ ਤੋਂ ਵਧੀਆ ਚੱਲ ਰਿਹਾ, ਆਪਾਂ ਨੂੰ ਪਤਾ ਲੱਗਿਆ ਅਗਲੇ ਸਾਲ ਵਾਸਤੇ ਆਪਾਂ ਕਿਹੜੀ ਕਿਸਮ ਦਾ ਬੀਜ ਜਿਹੜਾ ਆਪਾਂ ਰੱਖੀਏ, ਇਹ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੋ ਕਿਸਾਨ ਵੀਰ ਚੈਨਲ 'ਤੇ ਪਹਿਲੀ ਵਾਰੀ ਆਏ ਨੇ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਸੰਬੰਧੀ ਜੋ ਵੀ ਜਾਣਕਾਰੀ ਹੋਵੇ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰਾਂ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਵੀਡੀਓ ਪਹੁੰਚ ਸਕੇ। ਦੋਸਤੋ, ਜਦੋਂ ਮੌਸਮ ਠੀਕ ਹੋਵੇ, ਅਨੁਕੂਲ ਹੋਵੇ, ਉਸ ਵੇਲੇ ਤਕਰੀਬਨ ਸਾਰੀਆਂ ਹੀ ਜਿਹੜੀਆਂ ਪ੍ਰਚਲਿਤ ਕਿਸਮਾਂ ਹੁੰਦੀਆਂ ਵਧੀਆ ਝਾੜ ਦੇ ਦਿੰਦੀਆਂ ਨੇ। ਜਿਸ ਤਰ੍ਹਾਂ ਇਸ ਵਾਰੀ ਹੋਇਆ ਵੀ ਹੈ, ਸਾਰੀਆਂ ਹੀ ਕਿਸਮਾਂ ਦਾ ਜਿਹੜਾ ਝਾੜ ਹੈ ਵਧੀਆ ਆ ਰਿਹਾ, ਭਾਵੇਂ ਉਹ ਕੁਝ ਸਾਲ ਪੁਰਾਣੀਆਂ ਕਿਸਮਾਂ ਨੇ, ਭਾਵੇਂ ਨਵੀਆਂ ਕਿਸਮਾਂ ਨੇ, ਸਾਰੀਆਂ ਕਿਸਮਾਂ ਦਾ ਜਿਹੜਾ ਝਾੜ ਹੈ ਵਧੀਆ ਆ ਰਿਹਾ। ਇਸ ਤਰ੍ਹਾਂ ਬਹੁਤ ਘੱਟ ਦੇਖਣ ਵਿੱਚ ਆਉਂਦਾ ਹੈ ਕਿ ਕੋਈ ਨਵੀਂ ਕਿਸਮ ਇੱਕਦਮ ਹੀ ਵੀਹ ਪੱਚੀ ਪਰਸੈਂਟ ਝਾੜ ਦੇ ਵਿੱਚ ਵਾਧਾ ਕਰ ਦੇਵੇ। ਜਦੋਂ ਕੋਈ ਵੀ ਨਵੀਂ ਕਿਸਮ ਆਪਾਂ ਆਪਣੇ ਖੇਤ ਦੇ ਵਿੱਚ ਲਗਾਉਂਦੇ ਹਾਂ, ਇਹ ਤਾਂ ਨਹੀਂ ਹੁੰਦਾ ਕਿ ਆਪਾਂ ਇੱਕਦਮ ਵੱਡੇ ਰਕਬੇ ਦੇ ਵਿੱਚ ਉਹ ਕਿਸਮ ਲਗਾ ਲੈਂਦੇ ਹਾਂ। ਜਦੋਂ ਵੀ ਕੋਈ ਨਵੀਂ ਕਿਸਮ ਕਿਸਾਨ ਆਪਣੇ ਖੇਤ ਵਿੱਚ ਲਾਉਂਦਾ ਹੈ ਤਾਂ ਥੋੜ੍ਹੇ ਰਕਬੇ ਦੇ ਵਿੱਚ, ਆਮ ਕਰਕੇ ਤਕੜੇ ਖੇਤ ਦੇ ਵਿੱਚ ਹੀ ਲਗਾਉਂਦਾ।
ਆਪਾਂ ਨੂੰ ਪਤਾ ਕਿਉਂਕਿ ਇਹ ਮਹਿੰਗੇ ਭਾਅ ਦਾ ਬੀਜ ਹੁੰਦਾ ਅਤੇ ਇਸ ਕਰਕੇ ਜ਼ਿਆਦਾ ਰਕਬੇ ਦੇ ਵਿੱਚ ਆਪਾਂ ਲਗਾ ਵੀ ਨਹੀਂ ਸਕਦੇ। ਫਿਰ ਮਹਿੰਗੇ ਭਾਅ ਦੇ ਬੀਜ ਨੂੰ ਜਿਹੜਾ ਟਿਊਬਵੈੱਲ ਦੇ ਨੇੜੇ ਕੋਈ ਖੇਤ ਹੁੰਦਾ, ਹਰੇ ਚਾਰੇ ਵਗੈਰਾ ਹੋਵੇ, ਸਬਜ਼ੀ ਭਾਜੀ ਵਾਲਾ ਹੋਵੇ, ਜਿਹੜਾ ਤਕੜਾ ਖੇਤ ਹੋਵੇ, ਉਹਦੇ ਨੇੜੇ ਆਪਾਂ ਉਸ ਥਾਂ 'ਤੇ ਲਾਉਂਦੇ ਹਾਂ, ਕਿਉਂਕਿ ਉਹ ਉਪਜਾਊ ਜ਼ਮੀਨ ਹੁੰਦੀ ਹੈ, ਉੱਥੇ ਨਦੀਨ ਵਗੈਰਾ ਘੱਟ ਹੁੰਦਾ। ਫਿਰ ਉਹਦੇ ਵਿੱਚ ਖਾਦ ਖੁਰਾਕ ਵਗੈਰਾ ਆਪਾਂ ਜ਼ਿਆਦਾ ਪਾਉਂਦੇ ਹਾਂ, ਸਾਂਭ ਸੰਭਾਲ ਵੀ ਉਹਦੀ ਵਧੀਆ ਤਰੀਕੇ ਦੇ ਨਾਲ ਕਰਦੇ ਹਾਂ। ਫਿਰ ਇਹ ਤਾਂ ਕੁਦਰਤੀ ਹੈ ਵੀ ਉਸ ਫਸਲ ਦਾ ਜਿਹੜਾ ਝਾੜ ਹੈ ਵਧੀਆ ਆਉਣਾ ਹੀ ਹੁੰਦਾ, ਪਰ ਉਹਨੂੰ ਆਪਾਂ ਐਵਰੇਜ ਝਾੜ ਨਹੀਂ ਨਾ ਕਹਿ ਸਕਦੇ। ਜਿਹੜਾ ਝਾੜ ਇਸ ਰਕਬੇ ਦੇ ਵਿੱਚ ਤੀਹ ਇਕੱਤੀ ਕੁਇੰਟਲ ਤੱਕ ਆ ਸਕਦਾ ਹੈ, ਵੱਡੇ ਰਕਬੇ ਦੇ ਵਿੱਚ ਉਹ ਜਾ ਕੇ ਐਵਰੇਜ ਝਾੜ ਚੌਵੀ ਪੱਚੀ ਕੁਇੰਟਲ ਤੱਕ ਰਹਿ ਸਕ ਰਹਿ ਜਾਂਦਾ। ਸੋ ਕੋਈ ਵੀ ਨਵੀਂ ਵਰਾਇਟੀ ਆਪਾਂ ਥੋੜ੍ਹੇ ਰਕਬੇ ਦੇ ਵਿੱਚ ਬੀਜੀ ਹੁੰਦੀ ਹੈ, ਇਸੇ ਕਰਕੇ ਉਹਦਾ ਜਿਹੜਾ ਝਾੜ ਜ਼ਿਆਦਾ ਆਉਂਦਾ। ਇਸ ਲਈ ਆਪਾਂ ਉਹਨੂੰ ਵੱਧ ਝਾੜ ਵਾਲੀ ਵਰਾਇਟੀ ਨਹੀਂ ਨਾ ਕਹਿ ਸਕਦੇ, ਕਿਉਂਕਿ ਐਵਰੇਜ ਝਾੜ ਆ ਜਿਹੜਾ ਉਹ ਹੀ ਜਾ ਕੇ ਅੱਗੇ ਆਪਾਂ ਨੂੰ ਪਤਾ ਲੱਗਦਾ। ਜਦੋਂ ਐਵਰੇਜ ਝਾੜ ਜ਼ਿਆਦਾ ਹੁੰਦਾ, ਫਿਰ ਝਾੜ ਆਪਾਂ ਵੱਧ ਮੰਨ ਸਕਦੇ ਹਾਂ। ਐਵਰੇਜ ਝਾੜ ਹਮੇਸ਼ਾ ਇਕੱਲੀ ਕਿਸਮ 'ਤੇ ਨਿਰਭਰ ਨਹੀਂ ਕਰਦਾ, ਇਹਦੇ ਵਿੱਚ ਹੋਰ ਵੀ ਬਹੁਤ ਸਾਰੇ ਫੈਕਟਰ ਅਕਾਊਂਟ ਕਰਦੇ ਨੇ। ਜ਼ਮੀਨ ਕਿਸ ਤਰ੍ਹਾਂ ਦੀ ਹੈ, ਮੌਸਮ ਕਿਸ ਤਰ੍ਹਾਂ ਦਾ ਹੈ, ਖਾਦ ਖੁਰਾਕ ਕਿਸ ਤਰ੍ਹਾਂ ਦੀ ਹੈ, ਪਾਣੀ ਅੱਗੇ ਪਿੱਛੇ ਲਗਾਉਣ ਨਾਲ ਵੀ ਝਾੜ ਦੇ ਵਿੱਚ ਕਾਫੀ ਅੰਤਰ ਆ ਜਾਂਦਾ। ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਝਾੜ ਬਣਦਾ, ਇਹ ਨਹੀਂ ਕਿ ਇਕੱਲੀ ਕਿਸਮ ਹੀ ਚੰਗਾ ਝਾੜ ਦੇ ਦਿੰਦੀ ਹੈ। ਹੁਣ ਇਸ ਵਾਰੀ ਦੇਖੋ, ਮੌਸਮ ਅਨੁਕੂਲ ਸੀਗਾ, ਸਾਰੀਆਂ ਕਿਸਮਾਂ ਦਾ ਜਿਹੜਾ ਝਾੜ ਵਧੀਆ ਆ ਰਿਹਾ। ਦੋ ਹਜ਼ਾਰ ਇੱਕੀ ਦੀ ਉਦਾਹਰਨ ਲੈ ਲਓ, ਦੋ ਹਜ਼ਾਰ ਇੱਕੀ ਦੇ ਵਿੱਚ ਆਪਾਂ ਨੂੰ ਪਤਾ ਵੀ ਜਿਹੜਾ ਮੌਸਮ ਫਸਲਾਂ ਦੇ ਅਨੁਕੂਲ ਨਹੀਂ ਸੀਗਾ। ਉਸ ਵੇਲੇ ਇਹ ਜਿਹੜੇ ਵੱਖ ਵੱਖ ਕਿਸਮਾਂ ਦਾ ਵੱਧ ਝਾੜ ਦੱਸਣ ਵਾਲੇ ਬੰਦੇ ਨੇ, ਉਹ ਉਸ ਵੇਲੇ ਕਿਸੇ ਨੇ ਨਹੀਂ ਕਿਹਾ ਵੀ ਮੇਰਾ ਝਾੜ ਹੁਣ ਅਠਾਈ ਕੁਇੰਟਲ ਤੋਂ ਉੱਪਰ ਹੈ ਜਾਂ ਤੀਹ ਕੁਇੰਟਲ ਹੈ। ਕਿਉਂ? ਕਿਉਂਕਿ ਉਸ ਵੇਲੇ ਮੌਸਮ ਅਨੁਕੂਲ ਨਹੀਂ ਸੀਗਾ। ਸੋ ਇਹ ਜਿਹੜਾ ਸਭ ਤੋਂ ਵੱਡੀ ਗੱਲ ਹੈ, ਝਾੜ ਮੌਸਮ 'ਤੇ ਬਹੁਤ ਜ਼ਿਆਦਾ ਨਿਰਭਰ ਕਰਦਾ। ਇਹ ਠੀਕ ਹੈ ਕਿ ਨਵੀਆਂ ਕਿਸਮਾਂ ਦੀ ਆਪਾਂ ਨੂੰ ਸਮੇਂ ਦੇ ਹਿਸਾਬ ਨਾਲ ਜ਼ਰੂਰਤ ਰਹਿੰਦੀ ਹੈ, ਕਿਉਂਕਿ ਕੋਈ ਵੀ ਕਿਸਮ ਭਾਵੇਂ ਕਿੰਨੀ ਵੀ ਵਧੀਆ ਕਿਉਂ ਨਾ ਹੋਵੇ, ਸਮੇਂ ਦੇ ਹਿਸਾਬ ਦੇ ਨਾਲ ਉਹਦੇ ਅੰਦਰ ਝਾੜ ਦੇਣ ਦੀ ਸਮਰੱਥਾ ਘੱਟ ਹੁੰਦੀ ਜਾਂਦੀ ਹੈ, ਬਿਮਾਰੀਆਂ ਦੇ ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਘੱਟ ਜਾਂਦੀ ਹੈ। ਇਸ ਲਈ ਇਹ ਸਾਰਾ ਕੁਛ ਆਪਾਂ ਸਮਝਦੇ ਹਾਂ ਵੀ ਇਹਦੇ ਹਿਸਾਬ ਨਾਲ ਕਿਸਮਾਂ ਦੇ ਵਿੱਚ ਸੋਧ ਹੋਣੀ ਜ਼ਰੂਰੀ ਹੈ। ਪਰ ਜਿਵੇਂ ਹੁਣ ਆਪਾਂ ਦੇਖਦੇ ਹਾਂ, ਇੱਕ ਦੂਏ ਤੋਂ ਵੱਧ ਕੇ ਨਵੀਆਂ ਕਿਸਮਾਂ ਆ ਰਹੀਆਂ ਨੇ, ਜ਼ਿਮੀਂਦਾਰਾਂ ਦੇ ਵਿੱਚ ਭੰਬਲ ਭੂਸਾ ਪੈਦਾ ਹੋ ਰਿਹਾ, ਉਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਵੀ ਕਿਹੜੀ ਵਰਾਇਟੀ ਬੀਜੀ ਜਾਵੇ, ਕਿਹੜੀ ਛੱਡੀ ਜਾਵੇ। ਇਸੇ ਕਰਕੇ ਠੱਗ ਲੋਕ ਵੀ ਵਿੱਚ ਹੀ ਤੁਰੇ ਫਿਰਦੇ ਨੇ, ਉਹ ਵੱਖ ਵੱਖ ਕਿਸਮਾਂ ਦਾ ਝਾੜ ਵੱਧ ਦੱਸ ਕੇ ਜ਼ਿਮੀਂਦਾਰਾਂ ਨੂੰ ਗੁੰਮਰਾਹ ਕਰੀ ਜਾ ਰਹੇ ਨੇ। ਇਸੇ ਕਰਕੇ ਹੀ ਬੱਤੀ ਤੇਤੀ ਕੁਇੰਟਲ ਝਾੜ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਜ਼ਿਮੀਂਦਾਰ ਭਰਾਵਾਂ ਨੂੰ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਬਹੁਤ ਚੌਕਸ ਰਹਿਣ ਦੀ ਲੋੜ ਹੈ, ਤਾਂ ਕਿ ਕਿਸੇ ਧੋਖੇ ਦਾ ਸ਼ਿਕਾਰ ਨਾ ਹੋ ਜਾਈਏ ਆਪਾਂ। ਜੇਕਰ ਨਵੀਂ ਕਿਸਮ ਦਾ ਬੀਜ ਆਪਾਂ ਲੈਣਾ ਨਾ, ਬਹੁਤ ਥੋੜ੍ਹੇ ਰਕਬੇ ਦੇ ਵਿੱਚ ਟਰਾਈ ਕਰੋ। ਬਾਕੀ ਅਗਲੇ ਸਾਲ ਵਾਸਤੇ ਬੀਜ ਆਪਣਾ ਬਣਾ ਲਓ, ਫਿਰ ਜਿੰਨੇ ਮਰਜ਼ੀ ਰਕਬੇ ਦੇ ਵਿੱਚ ਆਪਾਂ ਬੀਜ ਲਈਏ, ਕਿਉਂਕਿ ਆਪਾਂ ਨੂੰ ਸਾਰੇ ਉਹਦੇ ਬਾਰੇ ਪਤਾ ਲੱਗ ਜਾਂਦਾ, ਕਿਸੇ ਨੁਕਸਾਨ ਦੀ ਫਿਰ ਗੁੰਜਾਇਸ਼ ਨਹੀਂ ਰਹਿੰਦੀ, ਕਿਉਂਕਿ ਆਪਣਾ ਖੁਦ ਦਾ ਤਜਰਬਾ।
ਕਦੇ ਵੀ ਇੱਕੋ ਹੀ ਕਿਸਮ ਨੂੰ ਆਪਾਂ ਵਾਰ-ਵਾਰ ਖੇਤ ਦੇ ਵਿੱਚ ਨਾ ਬੀਜੀਏ, ਕਿਉਂਕਿ ਇੱਕੋ ਕਿਸਮ ਵਾਰ-ਵਾਰ ਬੀਜਣ ਨਾਲ ਝਾੜ 'ਚ ਘਾਟ ਆ ਜਾਂਦੀ ਹੈ। ਆਪਣੇ ਆਂਢੀ ਗੁਆਂਢੀ ਨਾਲ ਆਪਣਾ ਬੀਜ ਆਪਾਂ ਬਦਲੀ ਸਦਲੀ ਕਰ ਸਕਦੇ ਹਾਂ, ਉਹਦੇ ਨਾਲ ਝਾੜ ਠੀਕ ਰਹਿੰਦਾ। ਅਗਲੇ ਸਾਲ ਦੇ ਬੀਜ ਵਾਸਤੇ ਆਪਾਂ ਕਿਹੜੀਆਂ ਕਿਸਮਾਂ ਦਾ ਬੀਜ ਵਰਤ ਸਕਦੇ ਹਾਂ? ਜਿਹੜੀਆਂ ਪ੍ਰਚਲਿਤ ਕਿਸਮਾਂ ਆਪਣੇ ਕੋਲ ਹੈਗੀਆਂ, ਇਹਨਾਂ ਸਾਰੀਆਂ ਦਾ ਹੀ ਝਾੜ ਬਹੁਤ ਵਧੀਆ। ਇਹ ਚੰਗੇ ਝਾੜ ਵਾਲੀਆਂ ਕਿਸਮਾਂ ਨੇ ਸਾਰੀਆਂ ਹੀ। ਇਹਨਾਂ ਦੇ ਵਿੱਚ ਡੀ ਬੀ ਡਬਲਯੂ ਤਿੰਨ ਸੌ ਤਿੰਨ ਹੈ, ਬਹੁਤ ਵਧੀਆ ਕਿਸਮ ਹੈ। ਇਸੇ ਤਰ੍ਹਾਂ ਡੀ ਬੀ ਡਬਲਯੂ ਤਿੰਨ ਸੌ ਸਤਾਈ ਹੈ, ਇਹ ਵੀ ਬਹੁਤ ਵਧੀਆ ਕਿਸਮ ਹੈ। ਇਸ ਵਾਰ ਇਹਨੇ ਬਹੁਤ ਵਧੀਆ ਝਾੜ ਦਿੱਤਾ ਹੈ। ਇਸੇ ਤਰ੍ਹਾਂ ਦੋ ਸੌ ਬਾਈ ਹੈ ਜਾਂ ਇੱਕ ਸੌ ਸਤਾਸੀ ਹੈ, ਪੀ ਬੀ ਡਬਲਯੂ ਅੱਠ ਸੌ ਛੱਬੀ ਯੂਨੀਵਰਸਿਟੀ ਦੀ ਕਿਸਮ ਹੈ, ਸ਼੍ਰੀ ਰਾਮ ਦੋ ਸੌ ਬਹੱਤਰ ਕਿਸਮ ਹੈ, ਪ੍ਰਾਈਵੇਟ ਕਿਸਮ ਹੈ। ਭਾਵੇਂ ਸਾਰੀਆਂ ਕਿਸਮਾਂ ਵਧੀਆ ਨੇ, ਸਾਰੀਆਂ ਕਿਸਮਾਂ ਚੰਗਾ ਝਾੜ ਦੇਣ ਵਾਲੀਆਂ ਕਾਮਯਾਬ ਕਿਸਮਾਂ ਨੇ। ਆਪਾਂ ਕਿਸੇ ਇੱਕ ਖਾਸ ਕਿਸਮ ਦੇ ਮਗਰ ਕਿਉਂ ਪੈਣਾ? ਇਹਨਾਂ ਕਿਸਮਾਂ ਦਾ ਜਿਹੜਾ ਝਾੜ, ਜ਼ਿਮੀਂਦਾਰਾਂ ਦੇ ਕੋਲੇ ਕਾਫੀ ਬੀਜ ਵੀ ਹੈਗਾ, ਇੱਕ ਦੂਏ ਤੋਂ ਲੈ ਕੇ ਬਦਲੀ ਕਰ ਲਓ। ਜ਼ਿਮੀਂਦਾਰਾਂ ਨੂੰ ਪਤਾ ਹੈ ਸਾਰੀਆਂ ਕਿਸਮਾਂ ਵਧੀਆ ਝਾੜ ਦਿੰਦੀਆਂ ਨੇ, ਫਿਰ ਕਿਸੇ ਖਾਸ ਕਿਸਮ ਇੱਕ ਦੇ ਮਗਰ ਹੀ ਨਾ ਆਪਾਂ ਪਈਏ। ਜਿਹੜੀ ਕਿਸਮ ਆਪਾਂ ਇੱਕ ਜ਼ਿਮੀਂਦਾਰ ਨੇ ਬੀਜੀ, ਆਪਾਂ ਉਹ ਦੂਸਰੇ ਨੇ ਦੂਈ ਬੀਜੀ, ਇੱਕ ਦੂਏ ਨਾਲ ਬਦਲੀ ਸਦਲੀ ਕਰ ਲਓ, ਕਿਉਂਕਿ ਇਹ ਕਿਸਮਾਂ ਹੁਣ ਅੱਜ ਕੱਲ੍ਹ ਆਪਾਂ ਨੂੰ ਪਤਾ ਵੀ ਸਾਰੀਆਂ ਜ਼ਿਮੀਂਦਾਰਾਂ ਕੋਲੇ ਕਾਫੀ ਮਾਤਰਾ 'ਚ ਹੈਗੀਆਂ ਨੇ। ਸੋ ਭਰਾਵੋ, ਇੱਕ ਗੱਲ ਪੱਲੇ ਬੰਨ੍ਹ ਲਵੋ, ਕੋਈ ਵੀ ਕਿਸਮ ਨਵੀਂ ਕਿਸਮ ਵੱਡੇ ਰਕਬੇ 'ਚ ਨਾ ਬੀਜਿਓ, ਨਾ ਹੀ ਇਹ ਐਵਰੇਜ ਝਾੜ ਤੀਹ ਬੱਤੀ ਕੁਇੰਟਲ, ਕੋਈ ਵੀ ਕਿਸਮ ਭਾਵੇਂ ਹੋਵੇ, ਐਵਰੇਜ ਝਾੜ ਤੀਹ ਬੱਤੀ ਕੁਇੰਟਲ ਨਹੀਂ ਦੇ ਸਕਦੀ। ਇਸੇ ਕਰਕੇ ਐਵੇਂ ਗੁੰਮਰਾਹ ਨਾ ਹੋਵੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।